ਹੜ੍ਹ ਪੀੜਤਾਂ ਨੂੰ ਮਿਲ ਰਹੇ ਹੋ, ਜਿਸ ਤਰ੍ਹਾਂ ਕਰੋਨਾ ਕਾਲ ਦੇ ਵਿੱਚ ਸੇਵਾ ਕੀਤੀ ਉਸ ਤਰ੍ਹਾਂ ਹੀ ਹੁਣ ਕਰ ਰਹੇ ਹੋ।
ਬਿਲਕੁਲ ਵਿਪਨ ਜੀ, ਤੁਹਾਨੂੰ ਯਾਦ ਹੋਊਗਾ ਆਪਾਂ ਸਭ ਮਿਲ ਕੇ ਕਰੋਨਾ ਦੇ ਵਿੱਚ ਐਵੇਂ ਹੀ ਮਦਦ ਕਰ ਰਹੇ ਸੀ, ਤੁਸੀਂ ਵੀ ਨਾਲ ਲੱਗੇ ਹੋਏ ਸੀ। ਔਰ ਗਰਾਊਂਡ ਲੈਵਲ ਤੇ ਜਿਵੇਂ ਸਾਡੇ ਮੀਡੀਆ ਭਰਾ ਜਿਹੜੇ ਹੈਗੇ ਹੈ, ਮਦਦ ਕਰਦੇ ਹੈ, ਐਵੇਂ ਹੀ ਮਾਲਵਿਕਾ ਸੂਦ ਜਿਹੜੀ ਹੈ ਹਮੇਸ਼ਾ ਗਰਾਊਂਡ ਲੈਵਲ ਤੇ ਕੰਮ ਕਰਦੀ ਹੈ, ਕਿਉਂਕਿ ਜ਼ਰੂਰਤ ਹੈ ਲੋਕਾਂ ਨੂੰ, ਉਹ ਲੋੜਵੰਦ ਅੱਖਾਂ ਨੂੰ ਜਿਨ੍ਹਾਂ ਦੀ ਅੱਖਾਂ ਨਮ ਹੈ ਔਰ ਉਹਨਾਂ ਦਾ ਘਰ ਜਿਹੜਾ ਹੈ ਅੱਜ ਖਤਮ ਹੋ ਗਿਆ ਹੈ, ਕੰਮ ਖਤਮ ਹੋ ਗਿਆ ਹੈ। ਜ਼ਰੂਰਤ ਹੈ ਆਪਾਂ ਇਕਜੁੱਟ ਹੋਈਏ।
ਹਾਲਾਤ ਕਿੱਦਾਂ ਦੇ ਹੈਗੇ ਨੇ, ਤੁਸੀਂ ਜ਼ੀਰੋ ਗਰਾਊਂਡ ਤੇ ਅੱਜ ਦੇਖਿਆ?
ਹਾਲਾਤ ਬਹੁਤ ਖਰਾਬ ਹੈ ਜੀ। ਦੇਖੋ, ਲੋਕ ਪੈਨਿਕ ਹੈ ਔਰ ਲੋਕ ਪੈਨਿਕ ਹੋ ਚੁੱਕੇ ਹੈ ਔਰ ਜੇ ਕੋਈ ਮਦਦ ਕਰਨ ਨਹੀਂ ਪਹੁੰਚੂਗਾ ਤੇ ਹੋਰ ਹਾਲਾਤ ਖਰਾਬ ਹੋ ਜਾਣਗੇ। ਜ਼ਰੂਰਤ ਹੈ ਵੱਧ ਤੋਂ ਵੱਧ ਐਨਜੀਓਜ਼ ਇੱਕ ਹੋਣ ਔਰ ਆਪਾਂ ਲੋਕਾਂ ਦੀ ਮਦਦ ਕਰੀਏ।
ਪਾਲੋ।
ਕੀ ਪਾਲੋ, ਕਿਹੜੇ ਪਿੰਡ ਤੋਂ?
ਮੇਰੀ ਲੜਕੀ ਹੈ।
ਲੜਕੀ ਇੱਥੇ ਆਈ ਹੋਈ ਹੈ।
ਹਾਂ, ਤੇ ਮੈਂ ਲੜਕੀ ਕੋਲ ਆਈ ਹਾਂ।
ਅੱਛਾ, ਤੇ ਕਿੱਦਾਂ ਦੇ ਹਾਲਾਤ ਕਿੱਦਾਂ ਦੇ ਹੈਗੇ?
ਹਾਲਾਤ ਤਾਂ ਬਹੁਤ ਮਾੜੇ ਨੇ, ਅੰਦਰਾਂ 'ਚ ਪਾਣੀ ਲਗਾ ਫਿਰਦਾ 3-4-4 ਫੁੱਟ।
4-4 ਫੁੱਟ।
ਤੇ ਬਸ ਉੱਤੇ ਸਮਾਨ ਪਿਆ, ਰਾਸ਼ਨ ਜਿੰਨੇ ਭੈਣ ਭਾਈ ਨੂੰ ਦਿੱਤੀ ਜਾਂਦੇ ਨੇ।
ਸਰਕਾਰ ਵੱਲੋਂ ਆ ਰਿਹਾ ਰਾਸ਼ਨ?
ਹਾਂ, ਸਰਕਾਰ ਵੱਲੋਂ ਆ ਰਿਹਾ।
ਰਾਸ਼ਨ ਸਰਕਾਰ ਵੱਲੋਂ ਆ ਰਿਹਾ ਹੈਗਾ।
ਹਾਂਜੀ, ਹਾਂ।
ਤੇ ਕਿੰਨਾ ਕਿੰਨਾ ਕੁ ਰਾਸ਼ਨ ਮਿਲਦਾ ਪਿਆ?
ਰਾਸ਼ਨ ਵੀ ਘਰਾਂ ਦੇ ਹਿਸਾਬ ਤੇ ਮਿਲ ਹੀ ਜਾਂਦਾ ਹੈ, ਵੀ ਕੋਈ ਵਿੱਚ ਕੋਈ 10-10 ਕਿਲੋ ਆਟਾ ਏ, ਕੋਈ ਖੰਡ ਏ, ਕੋਈ ਪੱਤੀ ਏ, ਕੋਈ ਤੇਲ ਏ, ਕੋਈ ਲੂਣ ਮਿਰਚ।
ਤੇ ਰਹਿਣ ਨੂੰ ਕੋਈ ਜਗ੍ਹਾ ਜੁਗਾ ਦਿੱਤੀ ਇਹਨਾਂ ਨੇ?
ਤੇ ਰਹਿਣ ਨੂੰ ਜਗ੍ਹਾ ਨਹੀਂ ਹੈਗੀ ਤੇ ਉੱਤੇ ਮੰਜੇ ਖੜੇ ਕਰਕੇ ਤੇ ਉੱਤੇ ਤਰਪਾਲਾਂ ਪਾ ਕੇ ਬੈਠੇ ਉੱਤੇ ਛੱਤਾਂ ਤੇ।
ਕੋਠਿਆਂ ਤੇ ਬੈਠੇ ਆ।
ਹਾਂ, ਕੋਠਿਆਂ ਤੇ।
ਸੰਘੇੜੇ ਪਿੰਡ ਜੀ।
ਤੇ ਆਤਮਾ ਸਿੰਘ ਜੀ ਦੀ ਗੱਲ ਕਰੀਏ, ਜਿਸ ਤਰੀਕੇ ਨਾਲ ਬਾੜ੍ਹ ਆਈ ਹੈ, ਪਾਣੀ ਆਪਾਂ ਦੇਖ ਰਹੇ ਬਹੁਤ ਜ਼ਿਆਦਾ ਖੜਾ, ਕਿੱਦਾਂ ਹਾਲਾਤ ਪਿੰਡ ਦੇ ਅੰਦਰਲੇ ਹਾਲਾਤ ਕਿੱਦਾਂ ਦੇ
ਹਾਂਜੀ ਹਾਂਜੀ ਹਾਂਜੀ। ਹਾਲਾਤ ਬਹੁਤ ਹਾਲਾਤ ਬਹੁਤ ਮਾੜੇ ਆ ਜੀ। 4-5 5 ਫੁੱਟ ਪਾਣੀ ਘਰਾਂ 'ਚ ਫਿਰਦਾ, ਕੋਈ ਸਮਾਨ ਉੱਤੇ ਰੱਖੇ ਪੇਟੀਆਂ, ਕੋਈ ਚੱਕ ਕੇ ਬਾਹਰ ਲੈ ਗਿਆ, ਮਾਲ ਡੰਗਰ ਬੰਨ ਤੇ ਬੰਨੇ ਹੋਏ ਆ। ਮੀਂਹ ਬਾਰਿਸ਼ ਬਹੁਤ ਪੈ ਰਹੀ ਆ, ਸਾਡਾ ਬਹੁਤ ਮੰਦਾ ਹਾਲ ਆ।
ਨੇ? ਹੁਣ ਤੁਸੀਂ ਸਾਰੇ ਬੰਨ੍ਹ ਦੇ ਉੱਤੇ ਆ ਗਏ ਹੋ।
ਹਾਂਜੀ, ਬੰਨ ਤੇ ਬੈਠੇ, ਕੋਈ ਘਰ ਵਿੱਚ ਫਿਰ ਲੈਣੇ।
ਤੇ ਹੁਣ ਜਿਵੇਂ ਅੱਜ ਕਾਫੀ ਮੀਂਹ ਪੈ ਰਿਹਾ ਹੈਗਾ ਹੁਣ
ਹਾਂਜੀ ਹਾਂਜੀ, ਕਾਫੀ ਬਹੁਤ ਸਾਡਾ ਜੀ ਬਹੁਤ ਬੁਰਾ ਮੰਦਾ ਹਾਲ ਆ। ਪਸ਼ੂਆਂ ਦਾ ਬਹੁਤ ਮੰਦਾ ਹਾਲ ਹੈ, ਜੀਆਂ ਦਾ ਮੰਦਾ ਬਹੁਤ ਹਾਲ ਹੈ। ਅਸੀਂ ਤਾਂ ਬਹੁਤ ਐਵੇਂ ਮਜਬੂਰੀ ਕੱਟਦੇ ਪਏ ਜੀ, ਕੀ ਕਰੀਏ ਦੱਸੋ?
ਤੇ ਸਰਕਾਰ ਦੀ ਜੇ ਗੱਲ,
ਸਰਕਾਰ ਵੱਲੋਂ ਕਦੇ ਕੁਛ ਨਹੀਂ ਚੀਜ਼ ਮਿਲੀ। ਕੋਈ ਆ ਪਾਰਟੀ ਆਈ ਸੀ, ਉਹ ਸਾਨੂੰ ਰਾਸ਼ਨ ਆਧਾਰ ਕਾਰਡ ਦਿੱਤੀ ਜਾਂਦੇ, ਪੈਨ ਕਾਰਡ ਜਾਂ ਆਧਾਰ ਕਾਰਡ ਹੋਵੇ ਜਾਂ ਰਾਸ਼ਨ ਕਾਰਡ ਹੋਵੇ। ਹੁਣ ਸਾਡੀ ਫਸਲ ਜਿਹੜੀ ਹੋਈ ਆ ਸਾਰੀ ਤਬਾਹ ਹੋ ਗਈ ਹੈ ਜੀ। ਪਾਣੀ 10-10 ਫੁੱਟ ਉੱਤੇ ਪਾਣੀ ਫਿਰਦਾ।
ਹਾਂਜੀ, ਸੰਘੇੜੇ ਪਿੰਡ ਤੋਂ।
ਜਸਵੰਤ ਸਿੰਘ ਕਿਹੜੇ ਪਿੰਡ ਤੋਂ ਹੈਗੇ ਹੋ? ਸੰਘੇੜੇ ਪਿੰਡ ਤੋਂ ਜਸਵੰਤ ਸਿੰਘ ਜੀ, ਕਿੱਦਾਂ ਦੇ ਹਾਲਾਤ ਹੈਗੇ ਨੇ ਪਿੰਡ ਦੇ?
ਹਾਲਾਤ ਤਾਂ ਬਹੁਤ ਬੁਰੇ ਆ ਜੀ, ਬਹੁਤ ਮਾੜੇ ਹਾਲਾਤ,
ਬਹੁਤ ਮਾੜੇ ਜੀ ਹਾਲਾਤ ਤਾਂ।
ਬਹੁਤ ਮਾੜੇ ਹੈਗੇ।
ਹਾਂਜੀ, ਦੋਵੇਂ ਪਿੰਡ ਡੋਬੇ 'ਚ
ਬਹੁਤ ਮਾੜੇ।
ਚੁੱਪ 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 ਕਰ ਜਾ।
ਨੇ।
ਅੱਛਾ, ਤੇ ਕਿੰਨੇ ਕੁ ਲੋਕ ਹੋਣਗੇ ਅੰਦਰ ਜਿਹੜੇ ਫਸੇ ਹੋਣਗੇ ਤੁਹਾਡੇ ਹਿਸਾਬ ਨਾਲ?
ਅੰਦਰ 100 ਕੁ ਘਰ ਹੈਗਾ ਜੀ।
100 ਘਰ ਹੈਗਾ, ਸਾਰਾ ਪਾਣੀ ਦੇ ਵਿੱਚ ਹੀ ਆ, ਸਾਰੇ ਘਰ ਬਾਹਰ ਆ ਗਏ ਸਮਾਨ।
ਹਾਂਜੀ, ਪਾਣੀ ਜੀ ਆ ਜੀ। ਹਾਂ, ਜੇ ਕੋਈ ਇੱਧਰ ਘਰ ਬੈਠੇ ਉਹਨਾਂ ਦੀ ਫਸਲਵਾੜੀ ਇੱਧਰ ਹੀ ਹੈ ਸਾਰੀ, ਜੋ ਜ਼ਮੀਨ ਸਾਰਾ ਪੱਠਾ ਡੱਠਾ ਇੱਧਰ ਹੀ ਹੈ ਸਾਰਾ।
ਅੱਛਾ, ਤੇ ਕੋਈ ਰਾਸ਼ਨ ਸਰਕਾਰ ਵੱਲੋਂ ਕਿੱਦਾਂ ਮਿਲ ਰਿਹਾ ਹੈਗਾ?
ਸਰਕਾਰ ਵੱਲੋਂ ਫੀਡ ਆ ਰਹੀ ਜੀ।
ਫੀਡ ਆ ਰਹੀ ਹੈਗੀ ਹੈ।
ਹਾਂਜੀ ਹਾਂਜੀ।
ਤੇ ਉਹ ਦੂਜਾ ਰਾਸ਼ਨ ਵਗੈਰਾ?
ਦੂਜਾ ਰਾਸ਼ਨ ਵੀ ਚਲੋ ਆਏਗਾ, ਅਜੇ ਤਾਂ ਅਜੇ ਨਹੀਂ ਆਇਆ, ਆਊਗਾ।
ਤੇ ਕੋਈ ਕਿੱਦਾਂ ਦੇ ਕੇ ਮੇਰੇ ਰਾਸ਼ਨ ਤੁਹਾਨੂੰ ਇਹ ਸਾਰਾ
ਹਾਂਜੀ, ਇਹ ਕਾਰਟਾਂ ਤੇ ਦੇ ਰਹੇ ਜੀ,
ਇਹ ਠੀਕ ਹੈ ਜੀ, ਆਧਾਰ ਕਾਰਡ ਦੇ।
ਆਧਾਰ ਕਾਰਡ ਆ ਦੇ?
ਆਧਾਰ ਕਾਰਡਾਂ ਤੇ ਜਾਂ।
ਤੇ ਸਿਸਟਮ ਵਧੀਆ ਤੁਹਾਨੂੰ ਲੱਗਦਾ ਆਧਾਰ ਕਾਰਡ?
ਹਾਂ, ਬਹੁਤ ਵਧੀਆ, ਬਹੁਤ ਇਸ ਤਰ੍ਹਾਂ ਦਾ ਰੌਲਾ ਰੱਪਾ ਨਹੀਂ ਪੈਂਦਾ ਕਾ।
ਬਹੁਤ ਵਧੀਆ ਜੀ, ਬਹੁਤ ਵਧੀਆ। ਨਾ ਰੌਲਾ ਪਾਣੀ ਪੈਂਦਾ, ਬਹੁਤ ਵਧੀਆ ਗੱਲ ਹੈਗੀ ਹੈ।
ਹਾਂਜੀ।
ਬਲਵੀਰ ਸਿੰਘ।
ਬਲਵੀਰ ਸਿੰਘ, ਕਿਹੜੇ ਪਿੰਡ ਤੋਂ ਹੈਗੇ ਤੁਸੀਂ?
ਸੰਘੇੜੇ ਤੋਂ।
ਸੰਘੇੜੇ ਦੇ ਕੀ ਹਾਲਾਤ ਨੇ ਇਸ ਵੇਲੇ?
ਬਹੁਤ ਮੰਦਾ ਜੀ।
ਜੇ ਪਾਣੀ ਦੀ ਗੱਲ ਕਰੀਏ?
ਪਾਣੀ ਦੀ ਗੱਲ ਕਰੀਏ ਤਾਂ ਪਾਣੀ ਦੀ ਬਹੁਤ ਕੋਈ ਚੀਜ਼ ਨਹੀਂ ਬਚੀ।
ਕੋਈ ਚੀਜ਼ ਨਹੀਂ ਬਚੀ।
ਨਾ ਜੀ।
ਕਿੰਨਾ ਕਿੰਨਾ ਪਾਣੀ ਇਸ ਵੇਲੇ ਘਰਾਂ 'ਚ ਆ ਗਿਆ ਹੈਗਾ?
50 ਫੁੱਟ ਹੈਗਾ।
4-4 ਫੁੱਟ।
ਹਾਂਜੀ।
ਤੇ ਕਿੱਦਾਂ ਫਿਰ ਤੁਹਾਨੂੰ ਬਾਹਰ ਕੱਢ ਲਿਆ ਪਿੰਡ ਤੋਂ ਬਾਹਰ ਕੱਢ ਲਿਆ?
ਹਾਂਜੀ, ਬਾਹਰ ਸਾਨੂੰ ਬਾਹਰ ਕੱਢ ਲਿਆ ਪਿੰਡ ਤੋਂ।
ਬਾਹਰ ਆ ਗਏ ਤੇ ਤੁਸੀਂ ਬੰਦੇ ਬੈਠੇ ਹੋ?
ਬੇੜੀਆਂ ਨੇ, ਹਾਂਜੀ। ਹਾਂਜੀ, ਤੁਸੀਂ ਬੰਨ ਤੇ।
ਜੇ ਰਾਸ਼ਨ ਦੀ ਗੱਲ ਕਰੀਏ ਤਾਂ ਰਾਸ਼ਨ ਮਿਲ ਰਿਹਾ ਸਰਕਾਰ ਵੱਲੋਂ?
ਹਾਂਜੀ, ਮਿਲ ਰਿਹਾ, ਆਧਾਰ ਕਾਰਡ ਤੇ ਮਿਲ ਜਾਂਦਾ।
ਆਧਾਰ ਕਾਰਡ ਤੇ?
ਹਾਂਜੀ।
ਤੇ ਕਿਵੇਂ ਲੱਗਦੀ ਹੈ ਜਦੋਂ ਸਾਰੀਆਂ ਚੀਜ਼ਾਂ ਮਿਲ ਰਹੀਆਂ, ਸਰਕਾਰ ਵੱਲੋਂ ਮਿਲ ਰਹੀਆਂ, ਤੇ ਕਿਵੇਂ?
ਬੜੀਆਂ ਵਧੀਆ ਲੱਗੀਆਂ,
ਬਹੁਤ ਚੰਗੀ ਗੱਲ ਹੈ ਜੀ,
ਬੱਚੇ ਚੰਗੀ ਗੱਲ।
ਬਹੁਤ ਚੰਗੀ ਗੱਲ ਆ। ਹਾਂਜੀ।
ਬਹੁਤ ਚੰਗੀ ਗੱਲ ਹੈ।